ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਧੰਨ ਧੰਨ ਗੁਰੂ ਅਰਜਨ ਪਿਆਰੇ ਜੀ, ਜਿਨੇ ਕੀਤੇ ਨੇ ਹੈ ਭਾਰੀ ਉਪਕਾਰ ਜੀ। ਜਾਈਏ ਸਦਕੇ ਜੋ ਬਖਸ਼ੇ ਭੰਡਾਰੇ ਜੀ। ਇਕੱਠੀ ਕਰ ਗੁਰਬਾਣੀ ਪੜ੍ਹ ਧਰਨ ਪੁਰਾਣੀ, ਇਹਦਾ ਵੱਖਰਾ ਹੀ ਰੂਪ ਤੇ ਆਕਾਰਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਸੰਨ 1600 ਤੇ ਈਸਵੀ ਸੀ 4 ਜੀ, ਬੀੜ ਕਰਕੇ ਗ੍ਰੰਥ ਦੀ ਤਿਆਰ ਜੀ। ਹਰ ਮੰਦਰ ਦੇ ਵਿੱਚ ਦਰਬਾਰ ਜੀ। ਪਹਿਲਾ ਕਰ ਪ੍ਰਕਾਸ਼ ਬਾਬਾ ਬੁੱਢਾ ਜੀ ਲਿਆ ਵਾਕ ਬਣ ਆ ਗਿਆ ਹੈ ਸੰਤਾਂ ਦਾ ਸਹਾਰਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। 31 ਰਾਗਾਂ ਵਿੱਚ ਲਿਖੀ ਗੁਰਬਾਣੀ ਏ, 15 ਭਗਤ ਤੇ 6 ਗੁਰੂ ਜਾਣੀਏ। ਪਲ ਸਫਲ ਬਣਾਈਏ ਜ਼ਿੰਦਗਾਨੀਏ। ਊਚ ਨੀਚ ਦਾ ਨਾ ਪਾੜਾ ਰਵਿਦਾਸ ਜੀ ਚਮਾਰਾ, ਚਾਰ ਸਿੱਖ ਆਦੇ ਪੱਟ ਨੇ 11। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹਰ ਧਰਮ ਨੂੰ ਮਿਲੇ ਸਤਿਕਾਰ ਜੀ, ਸੀਸ ਝੁਕਦਾ ਹੈ ਨਾਲ ਜਦੋਂ ਪਿਆਰ ਜੀ। ਸੱਚੇ ਮਨ ਨਾਲ ਧਿਆ ਕੇ ਨਿਰੰਕਾਰ ਜੀ। ਸ਼ੇਖ ਭਗਤ ਫਰੀਦ ਜੈ ਦੇਵ ਤੇ ਕਬੀਰ, ਮਹਿਮਾ ਸੰਤਾਂ ਦੀ ਹੈ ਅਪਰ ਅਪਾਰਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਪਾਣ ਮਿਲਦਾ ਜੀਉਣ ਦਾ ਹੈ ਢੰਗ ਜੀ, ਜਿਹੜਾ ਇਸ ਦੇ ਰੰਗਾਂ 'ਚ ਜਾਵੇ ਰੰਗ ਜੀ। ਕਰੇ ਨਿਤ ਜਰਨੈਲ ਇਹੋ ਮੰਗ ਜੀ, ਕਰੇ ਨਿਤ ਜਰਨੈਲ ਇਹੋ ਮੰਗ ਜੀ। ਚੜ੍ਹੇ ਨਾਮ ਦੀ ਖੁਮਾਰੀ ਦਾਤਾ ਪਲ ਨਾ ਵਿਸਾਰੀਂ, ਬਣ ਸੇਵਕ ਮੈਂ ਅਰਜ਼ੀ ਗੁਜ਼ਾਰਾਂ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ। ਹੋਣ ਜੀ ਵਧਾਈਆਂ ਸਭ ਨੂੰ, ਆਇਆ ਪਹਿਲਾ ਪ੍ਰਕਾਸ਼ ਦਿਹਾੜਾ।